ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 826 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਦਰਸ਼ਨ ਦੇਖਤ ਦੁਖ ਨਸੇ, ਹੇ ਪ੍ਰਮਾਤਮਾ, ਆਪ ਜੀ ਦੇ ਦਰਸ਼ਨ ਕਰਕੇ ਵਿਕਾਰਾਂ ਦਾ ਦੁੱਖ ਖਤਮ ਹੋ ਜਾਂਦਾ ਹੈ। ਕਬਹੂ ਨਾ ਹੋਵੈ ਦ੍ਰਿਸ਼ਟ ਗੋਚਰ ਜੀ ਕੈ ਸੰਗ ਵਸੇ। ਮੇਰੇ ਉੱਤੇ ਕਿਰਪਾ ਕਰੋ ਕਿ ਮੈਂ ਆਪਣੀਆਂ ਇਸ ਅੱਖਾਂ ਦੇ ਨਾਲ ਆਪ ਜੀ ਦੇ ਦਰਸ਼ਨ ਕਰਦਾ ਰਵਾਂ ਤੇ ਹਮੇਸ਼ਾ ਹੀ ਆਪ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਾਂ। ਰਹਾਉ। ਪ੍ਰੀਤਮ ਪ੍ਰਾਣ ਆਧਾਰ ਸੁਆਮੀ, ਆਪ ਜੀ ਸਾਡੇ ਸਾਹਾਂ ਦੇ ਮਾਲਕ ਹੋ, ਸਾਨੂੰ ਆਪ ਜੀ ਦਾ ਹੀ ਆਸਰਾ ਹੈ। ਪੂਰ ਰਹੇ ਪ੍ਰਭ ਅੰਤਰਜਾਮੀ, ਆਪ ਜੀ ਹਰ ਇੱਕ ਹਿਰਦੇ ਦੇ ਮਾਲਕ ਹੋ ਤੇ ਸਭ ਦੇ ਅੰਦਰ ਵਸੇ ਹੋਏ ਹੋ। ਕਿਆ ਗੁਣ ਤੇਰੇ ਸਾਰ ਸੰਭਾਲੀ, ਆਪ ਜੀ ਦੇ ਇਤਨੇ ਕੁ ਗੁਣ ਹਨ ਕਿ ਮੈਂ ਕਿਹੜੇ ਗੁਣ ਨੂੰ ਆਪਣੇ ਅੰਦਰ ਸੰਭਾਲ ਕੇ ਰੱਖਾਂ, ਕਿਹੜਾ ਗੁਣ ਆਪ ਜੀ ਦਾ ਧਾਰਨ ਕਰਾਂ, ਕਿਉਂਕਿ ਆਪ ਜੀ ਬੇਅੰਤ ਗੁਣਾਂ ਦੇ ਮਾਲਕ ਹੋ। ਸਾਸ ਸਾਸ ਪ੍ਰਭ ਤੁਝੈ ਚਿਤਾਰੀ, ਕਿਰਪਾ ਕਰੋ ਕਿ ਇਹ ਸਵਾਸ ਸਵਾਸ ਆਪ ਜੀ ਦਾ ਨਾਮ ਸਿਮਰਦਾ ਰਵਾਂ, ਹਰ ਸਵਾਸ ਦੇ ਨਾਲ ਆਪ ਜੀ ਨੂੰ ਚੇਤੇ ਕਰਦਾ ਰਵਾਂ। ਕਿਰਪਾ ਨਿਧ ਪ੍ਰਭ ਦੀਨ ਦਿਆਲਾ, ਉਹ ਪ੍ਰਮਾਤਮਾ ਕਿਰਪਾ ਦੇ ਘਰ ਦੇ ਵਿੱਚ ਆ ਕੇ ਗਰੀਬਾਂ ਤੇ ਦਇਆ ਕਰਦਾ ਹੈ। ਜੀ ਜੰਤ ਕੀ ਕਰੋ ਪ੍ਰਤਿਪਾਲਾ, ਸਾਰੇ ਜੀਆਂ ਦੀ ਪ੍ਰਤਿਪਾਲਣਾ ਪ੍ਰਮਾਤਮਾ ਆਪ ਕਰ ਰਿਹਾ ਹੈ। ਆਠ ਪਹਿਰ ਤੇਰਾ ਨਾਮ ਜਨ ਜਾਪੇ, ਜਿਹੜਾ ਸੇਵਕ ਆਪ ਜੀ ਦਾ ਅੱਠੇ ਪਹਿਰ ਨਾਮ ਜਪਦਾ ਹੈ। ਨਾਨਕ ਪ੍ਰੀਤ ਲਾਈ ਪ੍ਰਭ ਆਪੇ, ਦਾਸ ਨਾਨਕ ਆਖਦਾ ਹੈ ਕਿ ਉਸ ਪਰਮਾਤਮਾ ਨੇ ਆਪ ਹੀ ਲਗਨ ਲਗਾਈ ਹੈ ਤੇ ਉਸ ਦੇ ਨਾਲ ਪਿਆਰ ਪੈ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।